ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਲੈ ਕੇ ਹਾਜ਼ਰਾਂ ਇੱਕ ਨਵੀਂ ਕਹਾਣੀ ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ ਵੱਡੀ ਪੂਆ ਮੈਨੂੰ ਪੂਰਾ ਵੀ ਚੰਗੀ ਨਾ ਲੱਗਦੀ ਸੀ ਸਾਡੇ ਪਿੰਡ ਦਾ ਇੱਕ ਬੰਦਾ ਸਾਈਕਲ ਤੇ ਲੀੜੇ ਕੱਪੜੇ ਵੇਚਣ ਜਾਂਦਾ ਸੀ ਉਹ ਲਾਗਲੇ ਅਗਲੇ ਪਿੰਡਾਂ ਤੱਕ ਜਾਂਦਾ ਹੁੰਦਾ ਸੀ ਪੂਆ ਅਕਸਰ ਹੀ ਉਸਦੇ ਹੱਥ ਆਵਦੇ ਆਉਂਦਾ ਸੁਨੇਹਾ ਭੇਜਦੀ ਜਾਂ ਮਿੱਥੇ ਦਿਨ ਤੇ ਲੈ ਕੇ ਜਾਣ ਦੀ ਤਾਕੀਦ ਕਰਦੀ ਜਦੋਂ ਵੀ ਉਸਦੇ ਆਉਣਾ ਹੁੰਦਾ ਮੇਰੀ ਬੀਬੀ ਹੋਰੀਆਂ ਭੱਜੀਆਂ ਫਿਰਦੀਆਂ ਬਿਸਤਰੇ ਤੋਂ ਸਫਾਈਆਂ ਕਰ ਸਾਰਾ ਘਰ ਸ਼ਿੰਗਾਰ ਦਿੰਦੀਆਂ ਦੋਨੇ ਵੱਡੀਆਂ ਭੈਣਾਂ ਵੀ ਨਾਲ ਕੰਮ ਕਰਾਉਂਦੀਆਂ ਪਰ ਮੈਨੂੰ ਨੀਕੀ ਹੋਣ ਕਰਕੇ ਤਾਇਆ ਤੇ ਬਾਪੂ ਕੰਮ ਨਾ ਲੱਗਣ ਦਿੰਦੇ ਪਰ ਪੂਆ ਨੂੰ ਇਹ ਗੱਲ ਉੱਕਾ ਚੰਗੀ ਨਾ ਲੱਗਦੀ ਵੀਰ ਹੋਰੀ ਵੀ ਚੁੱਪਚਾਪ ਬਾਪੂ ਨਾਲ ਕੰਮ ਕਰਾਉਂਦੇ ਸਾਡਾ ਦਾਦਾ ਹੱਸੇ ਹਾਸੇ ਵਿੱਚ ਕਹਿੰਦਾ ਵੇਖ ਕਿਵੇਂ ਥਾਣੇਦਾਰ ਤੋਂ ਡਰਦੇ ਭੱਜੇ ਫਿਰਦੇ ਆ ਤੇ ਸਾਰਾ ਟੱਬਰ ਬਸ ਹੱਸ ਕੇ ਹੀ ਸਾਰ ਦਿੰਦਾ ਮੈਨੂੰ ਹੈਰਾਨੀ ਹੁੰਦੀ ਕਿ ਜਦੋਂ ਨਿੱਕੀ ਭੂਆ ਆਉਂਦੀ ਆ ਤਾਂ ਉਦੋਂ ਤਾਂ ਅਸੀਂ ਬਹੁਤ ਹਾਸਾ ਠੱਠਾ ਕਰਦੇ ਆਂ ਪਰ ਵੱਡੀ ਭੂਆ ਤਾਂ ਸੱਚੀ ਮੈਨੂੰ ਠਾਣੇਦਾਰ ਹੀ ਲੱਗਦੀ ਉਹ ਆ ਕੇ ਅੰਦਰ ਬਾਹਰ ਸਭ ਦੇਖਦੀ ਜੇ ਕੋਈ ਕੰਮ ਬੀਬੀ ਹੋ ਰਾ ਤੋ ਨਾ ਹੋਇਆ ਹੁੰਦਾ ਜਾਂ ਉਸਨੂੰ ਪਸੰਦ ਨਾ ਆਉਂਦਾ ਤਾਂ ਉਹ ਕਹਿੰਦੀ ਕਿ ਇੰਨਾ ਕੁੜੜਾ ਨੇ ਤਾਂ ਘਰ ਉਜਾੜ ਦੇਣਾ ਉਹ ਰਾਕਲ ਨਹੀਂ ਦੇ ਕੇ ਭੇਜੀਆਂ ਬੀਬੀ ਤੇ ਤਾਈ ਤਾਂ ਚੁੱਪਚਾਪ ਚਰ ਜਾਂਦੀਆਂ ਪਰ ਮੇਰਾ ਦਿਲ ਬਹੁਤ ਦੁਖੀ ਹੁੰਦਾ ਜੀ ਮੈਂ ਬੀਬੀ ਜਾਂ ਤਾਈ ਨੂੰ ਪੁੱਛਦੀ ਕਿ ਤੁਸੀਂ ਭੂਆ ਨੂੰ ਜਵਾਬ ਕਿਉਂ ਨਹੀਂ ਦਿੰਦੀਆਂ ਤਾਂ ਉਹ ਮੈਨੂੰ ਇਹ ਕਹਿ ਕੇ ਚੁੱਪ ਕਰਵਾ ਦਿੰਦੀਆਂ ਕਿ ਉਹ ਕਿਹੜਾ ਵਿਚਾਰੀ ਇੱਥੇ ਬੈਠੀ ਰਹਿੰਦੀ ਆ ਚਾਰ ਦਿਨ ਤਾਂ ਆਉਂਦੀ ਆ ਨਾਲੇ ਪੁੱਤ ਧੀਆਂ ਨੂੰ ਪੇਕਿਆਂ ਦੀ ਮੇਰ ਹੁੰਦੀ ਆ ਉਹਨਾਂ ਦੀ ਕੋਈ ਗੱਲ ਮੇਰੇ ਪੱਲੇ ਨਾ ਪੈਂਦੀ ਮੈਂ ਵੱਡੀ ਹੁੰਦੀ ਗਈ ਤੇ ਭੂਆ ਬਜ਼ੁਰਗ ਪਰ ਉਹਦਾ ਦਬਕਾ ਸਾਡੇ ਘਰ ਓਵੇਂ ਹੀ ਰਿਹਾ ਆਖਿਰ ਮੇਰਾ ਵਿਆਹ ਵੀ ਹੋ ਗਿਆ ਵੀਰ ਤੇ ਭੈਣਾਂ ਦਾ ਪਹਿਲਾਂ ਹੀ ਵਿਆਹੇ ਗਏ ਸਨ ਸੁਖ ਨਾਲ ਮੈਂ ਭੂਆ ਵੀ ਬਣ ਗਈ ਸੀ ਸਭ ਤੋਂ ਨਿੱਕੀ ਭੂਆ ਪਰ ਮੈਨੂੰ ਅੱਜ ਵੀ ਯਾਦ ਸੀ ਕਿ ਮੈਂ ਵੱਡੀ ਭੂਆ ਵਰਗੀ ਨਹੀਂ ਬਣਨਾ ਬਸ ਪਿੰਡ ਜਾਣਾ ਸਭ ਨੂੰ ਮਿਲਣਾ ਤੇ ਆ ਜਾਇਆ ਕਰਨਾ ਮੈਂ ਕੀ ਲੈਣਾ ਭਾਬੀ ਵਰਗੀਆਂ ਦੇ ਕੰਮਾਂਕਾਰਾਂ ਤੋਂ ਮੈਂ ਨਹੀਂ ਕਿਸੇ ਦੀ ਅੰਦਰ ਹੀ ਵੜਵੜ ਤਫਤੀਸ ਕਰਨੀ ਇਹੀ ਗੱਲਾਂ ਧਾਰਮੇ ਵਿਆਹ ਤੋਂ ਸਵਾ ਕੁ ਮਹੀਨੇ ਬਾਅਦ 10-15 ਦਿਨ ਪੇਕੀ ਰਹਿਣ ਗਈ ਜਾ ਕੇ ਜਦੋਂ ਡ੍ਰੈੰਗ ਰੂਮ ਵਿੱਚ ਅਸੀਂ ਸੋਫੇ ਤੇ ਬੈਠੇ ਤਾ ਮੈਨੂੰ ਲੱਗਾ ਕਿ ਮੈਂ ਹੁਣ ਇਸ ਘਰ ਵਿੱਚ ਮਹਿਮਾਨ ਆ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਭਾਬੀ ਨੇ ਬਿਨਾ ਕਹੇ ਹੀ ਮੇਰਾ ਮਨ ਪੜ ਲਿਆ ਤੇ ਮੇਰਾ ਹੱਥ ਫੜ ਕੇ ਅੰਦਰ ਕਮਰੇ ਵਿੱਚ ਲੈ ਗਈ ਜਿੱਥੇ ਅਸੀਂ ਸਾਰਾ ਦਿਨ ਹਾਸੀਆਂ ਖੇਡਦੀਆਂ ਸੀ ਮੇਰਾ ਜੀ ਕਰੇ ਸਾਰੇ ਘਰ ਦੇ ਕੋਨੇ-ਕੋਨੇ ਵਿੱਚ ਫੇਰਾ ਹਰ ਚੀਜ਼ ਨੂੰ ਹੱਥ ਲਾ ਲਾ ਦੇਖਾਂ ਅਲਮਾਰੀਆਂ ਖੋਲਾਂ ਉਸ ਦੇ ਹੱਕ ਨਾਲ ਆਪਦੇ ਕੱਪੜੇ ਵਿੱਚ ਰੱਖਾਂ ਇਸ ਘਰ ਵਿੱਚੋਂ ਆਪਦੀ ਸ਼ੋਖ ਖਤਮ ਨਾ ਹੋਣ ਦੇਵਾਂ ਇਹੀ ਗੱਲਾਂ ਸੋਚ ਮੈਂ ਉੱਚੀ-ਉੱਚੀ ਰੋਣ ਲੱਗ ਗਈ ਸਾਰੇ ਭੱਜ ਕੇ ਮੇਰੇ ਕੋਲ ਆ ਗਏ ਸਰਦਾਰ ਜੀ ਵੀ ਹੈਰਾਨ ਜੇ ਖੜੇ ਸਨ ਮੇਰੀ ਛੋਟੀ ਭਾਬੀ ਉੱਚੀ ਜੇ ਬੋਲੀ ਕਿ ਇਹਦਾ ਵੱਡੀ ਭੂਆ ਬੰਨ ਦਾ ਜੀ ਕਰਦਾ ਸਾਰੇ ਉੱਚੀ ਉੱਚੀ ਹੱਸ ਪਏ ਸਰਦਾਰ ਜੀ ਵੀ ਕਿਉਂਕਿ ਭੂਆ ਦੇ ਕਿੱਸੇ ਤਾਂ ਮੈਂ ਉਹਨਾਂ ਨੂੰ ਵੀ ਸੁਣਾ رکھے ਸਨ ਮੇਰਾ ਵੀ ਹਾਸਾ ਨਿਕਲ ਗਿਆ ਤੇ ਮੈਂ ਸੱਚਮੁੱਚ ਸਾਰੇ ਘਰ ਵਿੱਚ ਭੂਆ ਵਾਂਗ ਚੀਜ਼ਾਂ ਟੋ ਰਹੀ ਸੀ ਮੈਨੂੰ ਆਪਣੇ ਆਪ ਵਿੱਚੋਂ ਭੂਆ ਦਾ ਅਕਸ ਦਿਖਸ ਰਿਹਾ ਸੀ ਪਰ ਮੈਨੂੰ ਇਹ ਗੱਲ ਵੀ ਸਮਝ ਆ ਗਈ ਸੀ ਕਿ ਪੂਆ ਵਿਚਾਰੀ ساری ਉਮਰ ਆਪਦੇ ਆਪ ਨੂੰ ਆਪਦੇ ਪੇਕਿਆਂ ਤੋਂ ਦੇ ਘਰ ਤੋਂ ਵੱਖ ਨਹੀਂ ਕਰ ਸਕੀ। ਉਹ ਤਾਂ ਬਸ ਆਪਣਾ ਹੱਕ ਸਮਝਦੀ ਐ ਆਪਣੇ ਪੇਕਿਆਂ ਤੇ ਤੇ ਆਪਣੇ ਪੇਕਿਆਂ ਦੇ ਘਰ ਤੇ। ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।